ਕਿ ਪੰਜਾਬ ਸਰਕਾਰ ਨੇ ਕਿਹਾ ਹੈ ਪੰਜਾਬ ਮੇਂ ਅਤੰਕਵਾਦ ਫਿਰਸੇ ਪਨਪ ਰਹਾ ਹੈ ਇਸ ਇਲੈਕਸ਼ਨ ਦੇ ਮਾਹੌਲ ਦੇ ਅੰਦਰ ਅਗਰ ਕਿਸੇ ਬੀਜੇਪੀ ਕੈਂਡੀਡੇਟ ਦੇ ਉਤੇ ਕੋਈ ਵੀ ਅਨਸੁਖਾਵੀ ਘਟਨਾ ਹੁੰਦੀ ਹੈ ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਨਹੀਂ ਹੋ ਪੰਜਾਬ ਸਰਕਾਰ ਸੁਪਰੀਮ ਕੋਰਟ ਚੇ ਕਹਿ ਕੇ ਆਈ ਹੈ ਵੀ ਪੰਜਾਬ ਦੇ ਅੰਦਰ ਟੈਰਰਿਜ਼ਮ ਆਪਣੇ ਪੈਰ ਫੈਲਾ ਰਿਹਾ ਹੈ ਸਾਡੇ ਤਾਂ ਐਡਵੋਕੇਟ ਜਨਰਲ ਸਾਹਿਬ ਕਹਿੰਦੇ ਵੀ ਮੁੱਖ ਮੰਤਰੀ ਵੀ ਸੁਰੱਖਿਤ ਨਹੀਂ ਪਹਿਲਾਂ ਮੂਸੇ ਵਾਲਾ ਮਾਰਿਆ ਗਿਆ ਹੁਣ ਮੁੱਖ ਮੰਤਰੀ ਦੀ ਜਾਨ ਨੂੰ ਖਤਰਾ ਹੈ ਇਹਦਾ ਮਤਲਬ ਹੈ ਵੀ ਜਿਹੜੇ ਬੀਜੇਪੀ ਵਾਲੇ ਉਮੀਦਵਾਰ ਹੈ ਉਹਨਾਂ ਦੇ ਅਸੀਂ ਸਾਡਾ ਕੋਈ ਕੱਲ ਜ਼ਿੰਮੇਵਾਰੀ ਹੈ ਨਹੀਂ ਐਡਵੋਕੇਟ ਜਨਰਲ ਯਾ ਪੰਜਾਬ ਸਰਕਾਰ ਦੇ ਨਾਲ ਮੈਂ ਇਸ ਗੱਲ ਤੇ ਸਹਿਮਤ ਨਹੀਂ ਵੀ ਪੰਜਾਬ ਦੇ ਅੰਦਰ ਅਤੰਕਵਾਦ ਪੈਰ ਫੈਲਾ ਰਿਹਾ ਹੈ ਮੈਂ ਕਹਿੰਿਆ ਜੀ ਮੈਂ ਉਮੀਦ ਕਰਦਾ ਹੋਪ ਆਈ ਹੋਪ ਕਿ ਆ ਜਿਹੜੇ ਬਿਆਨ ਦਿੱਤੇ ਆ ਝੁੱਠੇ ਐ ਇਹ ਪੰਜਾਬ ਦੇ ਅੰਦਰ ਅਤੰਕਵਾਦ ਫੈਲ ਰਿਹਾ ਹੈ ਤਾਂ ਫੇਰ ਤਾਂ ਨਿਬੜ ਗਿਆ ਕੰਮ ਪੰਜਾਬ ਦਾ ਤਾਂ ਪਰ ਪੰਜਾਬ ਦਾ ਤਾਂ ਕੇਸ ਹੀ ਅੱਡ ਹੋ ਗਿਆ ਪੰਜਾਬ 'ਚ ਇਹ ਤਾਂ ਟੈਰਰਿਜ਼ਮ ਐ ਜੋ ਜੰਮੂ ਕਸ਼ਮੀਰ ਦੇ ਹਾਲਾਤ 370 ਤੋੜਨ ਤੋਂ ਪਹਿਲਾਂ ਸੀ ਉਹ ਹਾਲਾਤ ਇੱਥੇ ਬਣਨ ਦਾ ਕਹਿ ਰਹੇ ਆ ਪੰਜਾਬ ਸਰਕਾਰ ਦੇ ਐਡਵੋਕੇਟ ਜਨਰਲ ਸੁਪਰੀਮ ਕੋਰਟ ਦੇ ਅੰਦਰ ਮੁੱਖ ਮੰਤਰੀ ਸਾਹ ਦੇ ਘਰ ਦੇ ਸਾਹਮਣੇ ਦੀ ਖੜ ਸੜਕ ਬੰਦ ਕਰਵਾ ਰੱਖਣ ਵਾਸਤੇ ਜਿਹੜੇ ਬਿਆਨ ਦੇ ਕੇ ਆਏ ਐ ਮੈਂ ਉਸ ਬਿਆਨ ਦੇ ਕਣੀ ਉਹਦੇ ਹਵਾਲੇ ਨਾਲ ਅੱਜ ਇਲੈਕਸ਼ਨ ਕਮਿਸ਼ਨ ਕੋਲ ਇੱਕ ਦਰਖਾਸਤ ਦੇ ਕੇ ਆਇਆ ਮੈਂ ਉਹਨਾਂ ਨੂੰ ਕਿਹਾ ਵੀ ਪੰਜਾਬ ਸਰਕਾਰ ਨੇ ਭੂਮਿਕਾ ਤਿਆਰ ਕਰਤੀ ਐ ਵੀ ਕੱਲ ਇਸ ਇਲੈਕਸ਼ਨ ਦੇ ਮਾਹੌਲ ਦੇ ਅੰਦਰ ਅਗਰ ਕਿਸੇ ਬੀਜੇਪੀ ਕੈਂਡੀਡੇਟ ਦੇ ਉੱਤੇ ਕੋਈ ਵੀ ਅਨਸੁਖਾਵੀ ਘਟਨਾ ਹੁੰਦੀ ਹੈ ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਨਹੀਂ ਹੋਊਗੀ ਕਿਉਂਕਿ ਐਡਵੋਕੇਟ ਜਨਰਲ ਸਾਹਿਬ ਸੁਪਰੀਮ ਕੋਰਟ 'ਚ ਬਿਆਨ ਦੇ ਕੇ ਆਏ ਹੈ ਜਿਹੜਾ ਮੈਂ ਨਹੀਂ ਕਹਿ ਰਿਹਾ ਮੈਂ ਤੁਹਾਡਾ ਇੱਕ ਧਿਆਨ ਇਸ ਪਾਸੇ ਲੈ ਕੇ ਆਉਂਗਾ ਇੱਕ ਸਟੇਟਮੈਂਟ ਜਿਹੜੀ ਹੈ ਸੁਪਰੀਮ ਕੋਰਟ ਦੇ ਜਸਟਿਸ ਸਾਹਿਬ ਕਹਿ ਰਹੇ ਹੈ जस्टिस संजीव खन्ना और जस्टिस दीपांकर दत्ता की पीठ ने मामले की सुनवाई करते हुए कहा कि कभी कभी लोगों को असुविधा होती है पर हमें ये नहीं भूलना चाहिए कि पंजाब सरकार ने कहा है पंजाब में आतंकवाद फिर से पनप रहा है ਪੰਜਾਬ ਸਰਕਾਰ ਸੁਪਰੀਮ ਕੋਰਟ ਚ ਕੇ ਕੇ ਆਈ ਹੈ ਵੀ ਪੰਜਾਬ ਦੇ ਅੰਦਰ ਟੈਰਰਿਜ਼ਮ ਆਪਣੇ ਪੈਰ ਫੈਲਾ ਰਿਹਾ ਹੈ ਸਾਡੇ ਤਾਂ ਐਡਵੋਕੇਟ ਜਨਰਲ ਸਾਹਿਬ ਕਹਿੰਦੇ ਵੀ ਮੁੱਖ ਮੰਤਰੀ ਵੀ ਸੁਰੱਖਿਤ ਨਹੀਂ ਪਹਿਲਾਂ ਮੂਸੇਵਾਲਾ ਮਾਰਿਆ ਗਿਆ ਹੁਣ ਮੁੱਖ ਮੰਤਰੀ ਦੀ ਜਾਨ ਨੂੰ ਖਤਰਾ ਹੈ ਇਹਦਾ ਮਤਲਬ ਹੈ ਵੀ ਜਿਹੜੇ ਬੀਜੇਪੀ ਵਾਲੇ ਉਮੀਦਵਾਰ ਹੈ ਉਹਨਾਂ ਦੇ ਅਸੀਂ ਸਾਡਾ ਕੋਈ ਕੱਲ ਜ਼ਿੰਮੇਵਾਰੀ ਹੈ ਨਹੀਂ ਇਸ ਕਰਕੇ ਮੈਂ ਇਲੈਕਸ਼ਨ ਕਮਿਸ਼ਨਰ ਸਾਹਿਬ ਨੂੰ ਜਿਹੜੀ ਗੱਲ ਕਹਿ ਕੇ ਆਇਆ ਪਹਿਲੀ ਗੱਲ ਤਾਂ ਮੈਂ ਕਹੀ ਹੈ ਵੀ ਮੈਂ ਮੈਂ ਇਸ ਗੱਲ ਤੇ ਨਹੀਂ ਇਹਦੇ ਨਾਲ ਐਡਵੋਕੇਟ ਜਨਰਲ ਜਾਂ ਪੰਜਾਬ ਸਰਕਾਰ ਦੇ ਨਾਲ ਮੈਂ ਇਸ ਗੱਲ ਤੇ ਸਹਿਮਤ ਨਹੀਂ ਵੀ ਪੰਜਾਬ ਦੇ ਅੰਦਰ ਅਤੰਕਵਾਦ ਪੈਰ ਫੈਲਾ ਰਿਹਾ ਹੈ ਮੈਂ ਕਿਹਾ ਜੀ ਮੈਂ ਉਮੀਦ ਕਰਦਾ ਹੋਪ ਆਈ ਹੋਪ ਪੀ ਆ ਜਿਹੜੇ ਬਿਆਨ ਦਿੱਤੇ ਐ ਝੂਠੇ ਐ ਵੀ ਇਹਨਾਂ ਨੇ ਸਿਰਫ ਆਪਣੀ ਭੂਮਿਕਾ ਬਣਾਉਣ ਵਾਸਤੇ ਐਵੇਂ ਜਾ ਕੇ ਉੱਥੇ ਗੱਲ ਕਹਿਤੀ ਇਹਦੇ ਵਿੱਚ ਕੋਈ ਆਧਾਰ ਨਹੀਂ ਜੇ ਇਹ ਜੇ ਆਧਾਰ ਐ ਫਿਰ ਇਲੈਕਸ਼ਨ ਕੀ ਹੋਣਗੇ ਸਭ ਪੰਜਾਬ ਦੇ ਅੰਦਰ ਜੇ ਪੰਜਾਬ ਦੇ ਅੰਦਰ ਅਤੰਕਵਾਦ ਫੈਲ ਰਿਹਾ ਐ ਤਾਂ ਫਿਰ ਤਾਂ ਨਿਬੜ ਗਿਆ ਕੰਮ ਪੰਜਾਬ ਦਾ ਤਾਂ ਵੀ ਹਿੰਦੁਸਤਾਨ ਦੇ ਅੰਦਰ ਸੱਤ ਫੇਜ਼ ਦੇ ਅੰਦਰ ਇਲੈਕਸ਼ਨ ਇਸ ਕਰਕੇ ਹੋ ਰਿਹਾ ਐ ਵੀ ਸੁਰੱਖਿਆ ਮਹੱਈਆ ਕਰਵਾਈ ਜਾ ਸਕੇ ਸਾਰਿਆਂ ਨੂੰ ਪਰ ਪੰਜਾਬ ਦਾ ਤਾਂ ਕੇਸ ਹੀ ਅੱਡੋ ਗਿਆ ਪੰਜਾਬ 'ਚ ਇਹ ਤਾਂ ਟੈਰਰਿਜ਼ਮ ਹੈ ਜੋ ਜੰਮੂ ਕਸ਼ਮੀਰ ਦੇ ਹਾਲਾਤ 370 ਤੋੜਨ ਤੋਂ ਪਹਿਲਾਂ ਸੀ ਉਹ ਹਾਲਾਤ ਇੱਥੇ ਬਣਦਾ ਕਹਿ ਰਹੇ ਆ ਭਗਵੰਤ ਮਾਨ ਜੀ ਇੱਕ ਪਾਸੇ ਭਗਵੰਤ ਮਾਨ ਜੀ ਕਲੇਮ ਕਰਦੇ ਆ ਵੀ ਲਾਅ ਐਂਡ ਆਰਡਰ ਸਿਚੁਏਸ਼ਨ ਬੜੀ ਮਜ਼ਬੂਤ ਹੈ ਬੜੀ ਸਿੱਤੀ ਸਾਡੇ ਕੰਟਰੋਲ 'ਚ ਹੈ ਤੇ ਜਦੋਂ ਆਪ ਤੇ ਭੀੜ ਪਈ ਉਦੋਂ ਜਾ ਕੇ ਭਗਵੰਤ ਮਾਨ ਜੀ ਕਹਿ ਰਹੇ ਆ ਵੀ ਇੱਥੇ ਤਾਂ ਅਤੰਗਵਾਦ ਫੈਲ ਰਿਹਾ ਸਭ ਕੋਈ ਅਤੰਗਵਾਦ ਨਹੀਂ ਫੈਲ ਰਿਹਾ ਪੰਜਾਬ ਦੇ ਅੰਦਰ ਸਰਕਾਰ ਦੀ ਕਮਜ਼ੋਰੀ ਫੈਲ ਰਹੀ ਹੈ ਸਾਬ ਸਰਕਾਰ ਦੀ ਨੀਅਤ ਦੇ ਉੱਤੇ ਸ਼ੱਕ ਹੈ ਤੇ ਸਰਕਾਰ ਜਦੋਂ ਮੈਂ ਕਹਿੰਨਾ ਆਮ ਆਦਮੀ ਪਾਰਟੀ ਕੱਲੀ ਨਹੀਂ ਸਰ ਉਹਨਾਂ ਦੇ ਭਾਈਵਾਲ ਕਾਂਗਰਸ ਵੀ ਇਹਦੇ ਵਿੱਚ ਸ਼ਾਮਿਲ ਹੈ ਆ ਜੋ ਕੁਝ ਵੀ ਕੀਤਾ ਜਾ ਰਿਹਾ ਜਿੱਥੇ ਸਾਡੇ ਕੈਂਡੀਡੇਟਸ ਦਾ ਵਿਰੋਧ ਹੋ ਰਿਹਾ ਜਿੱਥੇ ਆਹ ਰੌਲਾ ਪੈ ਰਿਹਾ ਕਿਸਾਨਾਂ ਦਾ ਤਾਂ ਨਾਮ ਬਦਨਾਮ ਕਰ ਰਿਹਾ ਦੋਨੋਂ ਤਿੰਨੋਂ ਰਲ ਕੇ ਸਾਹਿਬ ਇਹ ਦੋਨੋਂ ਤਾਂ ਇਕੱਠੇ ਐ ਤੇ ਵਿਚਾਲੇ ਤੰਦੂਰ ਤਪਿਆ ਉਹਦੇ ਵਿੱਚ ਅਕਾਲੀ ਵੀ ਆਪਣੀ ਰੋਟੀ ਸੇਕੀ ਜਾਂਦੇ ਉਹ ਵੀ ਚਾਰ ਬੰਦੇ ਨਾਲ ਵਿਚਾਲੇ ਭੇਜ ਦਿੰਦੇ ਆ ਵੀ ਸਰਕਾਰ ਦੀ ਸ਼ਹਿ ਸਾਨੂੰ ਕਿਸੇ ਨੇ ਪੁੱਛਣਾ ਤੇ ਆ ਜਿਹੜਾ ਅਰਸੋ ਸੁਰਿੰਦਰਪਾਲ ਕਿਸਾਨ ਜੀ ਦੀ ਡੈਥ ਹੋਈ ਹੈ ਬੜਾ ਸਾਨੂੰ ਉਸ ਗੱਲ ਦਾ ਅਫਸੋਸ ਹੈ ਅਸੀਂ ਉਹਦੇ ਪਰਿਵਾਰ ਦੇ ਨਾਲ ਸਾਨੂੰ ਵੀ ਥੀ ਰੱਖਦੇ ਆ ਪਰ ਉਹ ਵੀ ਅਕਾਲੀ ਦਲ ਦਾ ਕਾਰਜਕਰਤਾ ਸੀਗਾ ਸਾਹਿਬ ਤੇ ਹਰਪਾਲਪੁਰਾ ਜੀ ਸਾਡੇ ਜਿਹੜੇ ਵਾਪਸ ਅਕਾਲੀਆਂ ਨੂੰ ਛੱਡ ਕੇ ਸਾਡੇ ਚ ਰਲੇ ਆ ਉਹ ਪਹਿਲਾਂ ਕੁਲੀਗ ਸੀਗੇ ਇਸ ਕਰਕੇ ਉਹਨਾਂ ਦਾ ਨਾਮ ਵੀ ਪਰਚੇ 'ਚ ਪਾਤਾ ਸਾਹਿਬ ਸਾਰੇ ਪੰਜਾਬ ਨੇ ਵੀਡੀਓ ਦੇਖੀ ਹੈ ਵੀ ਸੁਰਿੰਦਰਪਾਲ ਜਿਹੜੇ ਕਿਸਾਨ ਸੀਗੇ ਉਹ ਗਰਮੀ ਦੇ ਅੰਦਰ ਆਪ ਗਸ਼ ਖਾ ਕੇ ਉੱਥੇ ਡਿੱਗ ਪੈਂਦੇ ਆ ਕੋਈ ਉਹਨਾਂ ਦੇ ਨੇੜੇ ਬੰਦਾ ਨਹੀਂ ਕੁਛ ਨਹੀਂ ਤੇ ਉਹਦੇ ਉੱਤੇ ਉਹ ਲੋਕ ਪਰਚਾਤ ਕਰਵਾ ਰਹੇ ਐ ਜਿਹੜੇ ਉੱਥੇ ਤੁਸੀਂ ਅਗਰ ਵੀਡੀਓ ਨੂੰ ਸੁਣੋ ਤੇ ਬੈਕਗ੍ਰਾਉਂਡ 'ਚ ਜਿਹੜਾ ਰੌਲਾ ਪੈ ਰਿਹਾ ਉਹ ਕਹਿੰਦੇ ਵੀਡੀਓ ਬਣਾਓ ਵੀਡੀਓ ਬਣਾਓ ਕਿਸੇ ਨੇ ਆਹ ਨਹੀਂ ਕਿਹਾ ਵੀ सुरेंद्रਪਾਲ ਨੂੰ ਚੱਕੋ ਕੋਈ ਪਾਣੀ ਪਿਆਓ ਜਾਂ ਕੋਈ ਮਾੜਾ ਮੋਟਾ ਹਵਾ ਦਿਓ ਕੋ ਚੱਲੋ ਹਵਾ ਚੱਲੋ ਵੀਡੀਓ ਬਣਾਓ ਕਿਉਂਕਿ ਇਹ ਸਾਰੀ ਇੱਕ ਸੱਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਸਾਰੇ ਰਲ ਮਿਲ ਕੇ ਬੀਜੇਪੀ ਤੋਂ ਡਰੀ ਜਾਂਦੇ ਐ ਇਸ ਕਰਕੇ ਵੀ ਬੀਜੇਪੀ ਦੇ ਪਿੰਡਾਂ 'ਚ ਜਾ ਕੇ ਵੜ ਗਈ ਥੋਡੇ ਵਾਲਾ ਤਿੰਨ ਚਾਰਾਂ ਦਾ ਸੁਪੜਾ ਸਾਫ ਹੈ ਇਸ ਕਰਕੇ ਮੈਂ ਇਲੈਕਸ਼ਨ ਕਮਿਸ਼ਨ ਨੂੰ ਇਹ ਬੇਨਤੀ ਕਰਕੇ ਆਂ ਕਿ ਇੱਕ ਤਾਂ ਇੱਥੇ ਜਿਹੜੀ ਲਾਅ ਐਂਡ ਆਰਡਰ ਸਿਚੁਏਸ਼ਨ ਹੈ ਐਗਜੈਕਟ ਜੁ ਹੈ ਸਰਕਾਰ ਕੁਝ ਕਹਿ ਰਹੀ ਹੈ ਐਡਵੋਕੇਟ ਜਨਰਲ ਸਾਹਿਬ ਕੁਝ ਕਹਿ ਰਹੇ ਮੈਂ ਸਹਿਮਤ ਨਹੀਂ ਉਹ ਇੱਕ ਇੰਡੀਪੈਂਡੈਂਟ ਰਿਪੋਰਟ ਬਣਾ ਕੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਭੇਜਣ ਐਂਡ ਆਈ ਹੋਪ ਥੈਟ ਇਸ ਸਟੇਟਮੈਂਟ ਇਜ਼ ਟੋਟਲੀ ਬੋਗਸ ਔਨ ਪਾਰਟ ਆਫ ਐਡਵੋਕੇਟ ਜਨਰਲ ਕਿ ਪੰਜਾਬ ਦੇ ਅੰਦਰ ਕੋਈ ਅਤੰਗਵਾਦ ਹੈ ਨਹੀਂ ਜੇ ਹੈ ਤਾਂ ਉਹਦੇ ਵਾਸਤੇ ਫਿਰ ਇਲੈਕਸ਼ਨ ਕਮਿਸ਼ਨ ਨੂੰ ਸੋਚਣਾ ਪਊਗਾ ਸਾਹਿਬ ਆ ਕਿਤੇ ਇਲੈਕਸ਼ਨ ਟਾਲਣ ਵਾਸਤੇ ਨਹੀਂ ਕੋ ਕਹਾਣੀਆਂ ਬਣਾਈ ਜਾ ਰਹੀ ਹੈ ਇਲੈਕਸ਼ਨਾਂ ਗਾਂ ਪਿਸ਼ਾ ਕਰ ਲਈਏ ਬੜਾ ਗੰਭੀਰ ਮੁੱਦਾ ਸਾਹਿਬ ਆ ਮਸਲਾ ਕੱਲੇ ਬੀਜੇਪੀ ਨੂੰ ਡੀਮੋਟੀਵੇਟਾਈਜ਼ ਕਰਨ ਦਾ ਨਹੀਂ ਪੰਜਾਬ ਦੇ ਭੂ ਵਿਖਦੇ ਉੱਤੇ ਜਿਸ ਕਿਸਮ ਦੇ ਇਲਜ਼ਾਮ ਲੱਗ ਰਹੇ ਆ ਵੀ ਇੱਥੇ ਅਤੰਕਵਾਦ ਆ ਮੇਰੇ ਵਰਡ ਨਹੀਂ ਹੈ ਸਬ ਐਡਵੋਕੇਟ ਜਨਰਲ ਕਹਿ ਕੇ ਹੈ ਟੈਰਰਿਜ਼ਮ ਇਸ ਟੇਕਿੰਗ ਰੂਟਸ ਇਨ ਪੰਜਾਬ ਸੋ ਇਹਨੂੰ ਗੰਭੀਰਤਾ ਨਾਲ ਲੈਣ ਆ ਮੈਂ ਬੇਨਤੀ ਕਰ ਗਿਆ ਸਾਡੇ ਬੰਦੇ ਦੇ ਉੱਤੇ ਜਿਹੜਾ ਪਰਚਾ ਹੈ ਟੋਟਲੀ ਬੋਗਸ ਪਰਚਾ ਸਾਹਿਬ ਅੰਡਰ ਪ੍ਰੈਸ਼ਨ ਚੀਫ ਮਿਨਿਸਟਰ ਦੇ ਹਿਦਾਇਤਾਂ ਨਾਲ ਕਾਂਗਰਸ ਪਾਰਟੀ ਦੇ ਹਿਦਾਇਤਾਂ ਨਾਲ ਉੱਥੇ ਇਹਨਾਂ ਦੀ ਆਪਸ ਵਿੱਚ ਮਿਲੀ ਭਗਤ ਹੈ ਸਾਰੇ ਇਹ ਪੰਜਾਬ ਦੇ ਸਾਰੇ ਹਿੰਦੁਸਤਾਨ ਦੇ ਮਿਲੀ ਭਗਤ ਹੈ ਸਾਡੇ ਕੈਂਡੀਡੇਟ ਦੇ ਉੱਤੇ ਤੇ ਮੈਂ ਇਸ ਗੱਲ ਦੀ ਵੀ ਚਿੰਤਾ ਪ੍ਰਗਟ ਕੀਤੀ ਵੀ ਚਲੋ ਮਾਤੜ ਕਿਤੇ ਹੋਰ ਸਾਡੇ ਵਰਗਿਆਂ ਨਾਲ ਤਾਂ ਜੋ ਕੁਝ ਹੋਊਗਾ ਦੇਖਾਂਗੇ ਪਰ ਇੱਕ ਮਹਿਲਾ ਉਮੀਦਵਾਰ ਉੱਥੇ ਜਿਸ ਕਿਸਮ ਦੀ ਸ਼ਬਦਾਵਲੀ ਇਸਤੇਮਾਲ ਕੀਤੀ ਗਈ ਹੈ ਮਹਾਰਾਣੀ ਪ੍ਰਨੀਤ ਕੌਰ ਦੇ ਉਸਕਾ ਜਦੋਂ ਗੱਡੀ ਘੇਰ ਕੇ ਉੱਥੇ ਜੋ ਕੁਝ ਕਿਹਾ ਗਿਆ ਮੈਂ ਸਮਝਦਾ ਕਿਸਾਨਾਂ ਨੂੰ ਸ਼ੂਭਾ ਨਹੀਂ ਦਿੰਦਾ ਮੇਰੀ ਬੇਨਤੀ ਕਿਸਾਨਾਂ ਨੂੰ ਐਵੇਂ ਇਹਨਾਂ ਦੇ ਹੱਥਾਂ 'ਚ ਪਿੱਟ ਪਿੱਠੂ ਨਾ ਬਣੋ ਇਹ ਤੁਹਾਨੂੰ ਇਸਤੇਮਾਲ ਕਰ ਰਹੀ ਹੈ ਜੋ ਬਹੁਤ ਹੀ ਮੰਦ ਪਾ ਗਿਆ ਹੈ ਪਰ ਉਸ ਮਸਲੇ ਤੇ ਜੇ ਗੱਲਬਾਤ ਕਰਨੀ ਬਕਾਇਆ ਪਈ ਹੈ ਕਿਸਾਨਾਂ ਵਾਲੀ ਗੱਲ ਵੀ ਮੈਂ ਕਰੂੰਗਾ ਅਪਰਾਧ ਚ ਮੁੱਦਾ ਪੰਜਾਬ ਦੀ ਇਸ ਅਮਨ ਸ਼ਾਂਤੀ ਦੇ ਉੱਤੇ ਇਸ ਸਰਕਾਰ ਦੀ ਕੋੜੀ ਅੱਖ ਜਿਹੜੀ ਹੈ ਤੇ ਸਰਕਾਰ ਦੇ ਨਾਲ ਜਿਹੜੀ ਪਿੱਠੂ ਸੋ ਕੋਲ ਲਾਪੋਜੀਸ਼ਨ ਕਾਂਗਰਸ ਹੈ ਉਹਦੇ ਲੀਡਰਾਂ ਦੀ ਮੈਂ ਅੱਜ ਇਹਨਾਂ ਕੋਲ ਬੇਨਤੀ ਕਰਕੇ ਆਇਆ ਵੀ ਉਹਨਾਂ ਦੇ ਸੁਪਰੀਮ ਬੀਜੇਪੀ ਦੇ ਚੈਂਬਰ ਸਹਿਮਤ ਨਹੀਂ चरनजीत सिंह चन्नी का बयान हैselectedValue और चरनजीत सिंह चन्नी का जवाब आपका सीएम का जो बयान का दा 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 आया कल हमने ले के भी चरणजीत चन्नी ने क्या है सर बीजेपी का चुनावी एक मिनट साहब एक बात कर लें जरा ये चरनजीत सिंह चन्नी का बयान आया है उन्होंने कहा स्टंटबाजी है जो भी पूछ में बाइक पर जवान शहीद हुआ है राजीव के साथ हो रहा है उन्होंने कहा है कि सफाई से जवाब दें उससे पहले उन्होंने हां थोड़ा यू टर्न लिया जी उन्होंने बिल्कुल साहब किससे इस्तीफा मांगा जी आपने जब जब बिल्कुल बिल्कुल साहब बिल्कुल मैं कोई इनकी तरह किसी को अम्मा या मम्मी या आंटी या कुछ भी कह सकते हैं वैसे नहीं कहता मैं सच के ऊपर पहरा देता हूं और एक पंजाबी होने के नाते मेरे लिए सबसे पहले देश की सुरक्षा सर्वोपरि है सबसे पहले हमारे फौजों का मनोबल और उनका प्रोत्साहन करना मेरा धर्म बनता है और ये लोग आज जो ये सवाल उठा रहे हैं चन्नी जी के जो बयान आए हैं साहब ये चन्नी जी नहीं बोल रहे ये चन्नी जी के अंदर ये सात आठ महीने कनाडा में जो रह के आए हैं मिस्टर त्रुदो ये उनकी बोली बोल रहे हैं ये लोग आठ महीने तक मैं समझता हूँ कनाडा के अंदर कौन सा थीसिस लिखने गए थे ये कह रहे थे मैं वहाँ पे रिसर्च करने गया हूँ कांग्रेस मैं समझता हूँ जो रिसर्च वहाँ से करके आए हैं वे किस तरह ਕਹਿੰਦੇ ਨੇ ਦੇਸ਼ ਕੇ ਤਾਬੂਤ ਮੇਂ ਕੀਲ ਠੋਕਣੇ ਹੈ। ਯਾ ਪੰਜਾਬੀ ਚ ਜਿਵੇਂ ਸਾਡੇ ਕਹਿੰਦੇ ਆ ਨਾ ਵੀ ਸਾਡੇ ਇਹਨਾਂ ਨੇ ਆ ਕੇ ਉੱਥੇ ਥੀਸਿਸ ਲਿਖ ਕੇ ਆਏ ਵੀ ਕਾਂਗਰਸ ਦੀ ਪੱਟੀਆਂ ਚ ਕਿਲ ਕਿਵੇਂ ਠੋਕਣੇ। ਚੰਨੀ ਜੀ ਇੱਕ ਮਾਤਰ ਕਾਂਗਰਸ ਕੇ ਉਮੀਦਵਾਰ ਨਹੀਂ ਹੈ। ਚੰਨੀ ਜੀ ਕਾਂਗਰਸ ਵਰਕਿੰਗ ਕਮੇਟੀ ਕੇ ਇੱਕ ਮੈਂਬਰ ਵੀ ਹੈ। ਹਾਈਐਸਟ ਡਿਸੀਜਨ 메ਕਿੰਗ ਬਾਡੀ ਇਨ ਕਾਂਗਰਸ ਇਜ਼ CWC। ਪੰਜਾਬ ਕੇ ਦੋ ਨੁਮਾਇੰਦੇ ਆਂ ਵਾਹਾਂ ਪੇ ਸ਼੍ਰੀਮਤੀ ਅੰਬਿਕਾ ਸੋਨੀ ਜੀ ਔਰ ਸ਼੍ਰੀਮਾਨ ਚੰਨੀ ਜੀ ये दोनों ने मिल के पंजाब को बदनाम करने का पंजाब के अंदर आपसी सहृदय जो भाईचारा बना हुआ है उसको दफन करने का इन्होंने कांग्रेस के साथ साथ स्कीम बनाई ये भी कांग्रेस को दफन करना है ये लोग ऐसे बयान बेतुके बयान दे रहे हैं जबकि एक तरफ आप राहुल गांधी जी के बयान देखिए उन्होंने कहा है कि ये जो कुछ उन्होंने इसके ऊपर ट्वीट है आप राहुल जी का ट्वीट देख लीजिए और चन्नी जी का ट्वीट देख लीजिए कोई कांग्रेस पार्टी के प्रति खुंदक निकालने वाला ये जो है ये लोग कांग्रेस की बेड़ी यही चन्नी जी पुलवामा हमले को लेकर आपके भी लगते बिल्कुल मेरे मैंने कहीं किसी इस किस्म के साजिश की कोई बात नहीं की जो आज चन्नी जी कह रहे हैं मैंने किसी बात को स्टंट नहीं कहा मैंने ये कहा था कि इस किस्म का जो माहौल है जहाँ पे परिवार एक अपने शहीद की बॉडी का इंतजार कर रहा था उसको पहले यहाँ परिवार में आना चाहिए था और बीजेपी के नेता आके यहाँ पे अपनी श्रद्धांजलि दे सकते थे बिल्कुल सुनील इस बात से आज भी खड़ा है साहब सुनील कोई चन्नी नहीं है सुनील कोई ये नहीं है सुनील को ये दूसरे लोग रोग रंग बदलते नहीं है साहब सुनील चाहे जहां भी खड़ा है सुनील के लिए राष्ट्रहित सर्वोपरि है मैं पंजाबी हूँ साहब ये रंग बदलने वालों में से नहीं हूँ हम अपनी बात के ऊपर पहरा देते हैं और मैं समझता हूँ कि इन लोगों में इतने गट्स नहीं है कि ये सच को सच कह कह सके मैंने कोई बराड मैंने तो उनका बयान का ना उन्होंने साहब मैंने यही कहा है कि चन्नी जी थीसिस लिख के आए हैं कनाडा से एक गरीब आदमी जो अपने आप को सुदामा कहते हैं वो थीसिस लिखने के लिए और कांग्रेस के ऊपर थीसिस लिखने के लिए कनाडा जाता है तो वहां पे इनके कौन थे गाइड कौन थे त्रुदोजी थे क्या कौन से प्रोफेसर से बैठ के इन्होंने लिखा त्रुदो को उनको प्राइम मिनिस्टर कनाडा को हर जगह साजिश नजर आ रही है आज क्योंकि देश के बढ़ते हुए प्रभाव से चिंतित है ये जो सो कॉल्ड फाइव आई जो है ये छेवीं आंख उन्होंने चन्नी जी को बना के भेजा